ਨਹੀਂ ਹੈ। ਆਓ ਵੇਖ ਲੈ Jaggu, Jaggu ਸਿੱਧੂ ਵਾਂਗੂ ਮੁੰਡਾ, ਸਿੱਧਾ ਹੀ ਉਹ ਚੱਲਦਾ, ਖਰੇ ਖਰੇ ਰੇਡਰਾਂ ਨੂੰ ਪਲ ਵਿੱਚ ਠੱਲਦਾ ਹੈ।
ਦੀ ਧਰਤੀ ਦਾ, ਇਹ ਬਾਬੇ ਬਿਧੀ ਚੰਦ ਦੀ ਧਰਤੀ ਤੋਂ ਚੱਲ ਕੇ ਆਇਆ ਹੈ। ਦਿਲੋਂ ਦੁਆਵਾਂ ਸਭ ਲਈ ਨੇ। ਇੱਧਰ ਕਹਿੰਦੇ ਜਗਮੀਤ ਬਾਈ ਬੈਠਾ, ਉਹ ਧਰਤੀ ਕਹਿੰਦੇ ਪਿੰਡ ਕੜਿਆਲ ਦੀ, ਇੱਧਰ ਕਹਿੰਦੇ ਕਲਿਆਣਾ ਵਾਲਾ, ਕੰਦਿਆਲਾ ਵਾਲਾ ਮੁੰਡਾ ਬਠਿੰਡੇ ਦਾ ਬਠਿੰਡਵੀ।
ਰੇਡ ਮਨੀ ਮੱਲੀਆਂ ਦਾ, ਰੁਪਿੰਦਰ ਦੋਦੇ ਦਾ, ਟੱਕਰ ਪੈ ਗਈ ਮੇਰੇ ਵੀਰੋ। ਆਓ ਵੇਖਦਾ ਵੀ ਦੋਦੇ ਵਾਲਾ ਨਹੀਂ ਉਹ ਰੁਕਦਾ, ਆਉਂਦਾ ਮੁੱਕਦਾ ਦੋਦੇ ਵਾਲਾ ਨਫੀ ਨੇ। ਹੁਣ ਕੌਣ ਜਫਾ ਲਾਵੇਗਾ? ਗੱਲ ਸਮੇਂ ਦੀ ਹੈ ਕਿ ਖੇਡਣੀ ਹੋਵੇ ਕਬੱਡੀ, ਦੁੱਧ ਡਹਿਰੀਏ ਨਹੀਂ ਪਾਈਦਾ। ਹਾਂ, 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 ਵਾਹ ਓਏ ਨੌਜਵਾਨ ਵੀ ਮੁੰਡਾ ਸਾਡੇ ਲਈ ਖੇਡੇ, sur singh ਦੀ ਧਰਤੀ ਦਾ ਅੰਬਾ ਇਸ ਵੇਲੇ ਕਬੱਡੀ ਕਬੱਡੀ ਕਰਦਾ ਹੋਇਆ ਕਲਿਆਣਾ ਵਾਲਾ। ਸਿਰੇ ਦਾ ਜਾਫੀ ਹੈ, ਸਿਰੇ ਦਾ ਜਾਫੀ ਹੈ, ਸਿਰੇ ਦਾ ਜਾਫੀ ਹੈ, ਪਰ ਅੰਬਾ
ਗਿਆ। ਉਧਰ ਬਿੱਲੇ ਹੋਣੀ ਵੀਰ ਨੇ ਇੱਧਰ ਕੋਟ ਕਰੋੜੀਆ ਕੀਤਾ, ਉਧਰ ਭੋਡੀ ਵਾਲਾ ਨਿੰਮਾ, ਰੈਫਰੀ ਵੀ ਕਹਿੰਦੇ ਸਿਰੇ ਦੇ ਲੱਗੇ ਹੋਏ ਆ। ਉਧਰ ਕਹਿੰਦੇ ਨੌਜਵਾਨ ਸਾਡਾ ਮਈਆਂ ਵਾਲਾ ਪਿੰਡ ਹੈ ਭਰਾ ਦਾ, ਨੰਬਰਾਂ ਦੇ ਉੱਪਰ ਜ਼ਿੰਮੇਵਾਰੀ ਹੈ।